ਲੈ ਵੀ ਲੈ ਕੇ ਬਾਬੇ ਦਾ ਨਾਂ ਚੱਲੀਏ, ਗੱਡੀ ਕਰ ਲਈ ਸਟਾਰਟ ਆਪਾਂ। ਵਾਹਿਗੁਰੂ ਸੱਚੇ ਪਾਤਸ਼ਾਹ ਸੁੱਖ ਰੱਖੀ ਵਾਹਿਗੁਰੂ। ਗੱਡੀ ਧੋਣ ਵਾਲੀ ਹੋਈ ਪਈ ਯਾਰ, ਬੜਾ ਬੁਰਾ ਹਾਲ ਹੋਇਆ ਪਿਆ ਗੱਡੀ ਦਾ। ਦੇਖੋ ਤੋਰੀਆਂ ਕਿੰਨੀਆਂ ਚੜੀਆਂ ਪਈਆਂ ਤਾਂ ਨੂੰ। ਅੱਜ ਪਾਰਕ ਸਾਫ਼ ਹੋਈ ਜਾਂਦਾ ਸਾਡਾ, ਐਂ ਸਾਫ਼ ਕਰ ਲੈਂਦੇ ਆ ਭਰਾਵਾ। ਘੋਲ ਹੋਈ ਜਾਂਦੀ ਆ ਹੁਣ ਉੱਠ ਕੇ ਜਾ ਕੇ ਗੱਡੀ ਸਾਫ਼ ਕਰਨ ਨੂੰ ਜੀ ਜਿਹਾ ਨਹੀਂ ਕਰਦਾ ਵੀ ਪਾਣੀ ਮਾਰਦੇ ਆਂ ਸਿੱਕ ਜੂ। ਬਾਕੀ ਧਵਾਉਣੀ ਆ ਗੱਡੀ ਯਾਰ, ਧਵਾਵਾਂਗੇ ਬਸ। ਹੁਣ ਕ ਚੱਲੀ ਜਾਂਦਾ। ਚੱਲ ਫਿਰ ਮਿਲਦੇ ਆ ਬਾਬੇ ਤੁਹਾਨੂੰ। ਚੱਲ ਗਏ ਉਹਨਾਂ ਨੂੰ ਨਾਲ। ਲੈ ਕਹਿੰਦੇ ਜਹਾਜ਼ ਜਾਂਦਾ, ਕਹਿੰਦੇ ਕਿ ਹੈਲੀਕਾਪਟਰ ਜਾਂਦਾ, ਕਹਿੰਦੇ ਕਿ ਬੰਬ ਸਿੱਟਣਾ ਇਹਨਾਂ ਨੇ ਵੀ ਰਾਇ ਕਰੀ ਜਾਂਦੇ ਵੀ ਕਿਹੜੇ ਬੰਨ ਤੇ ਸਿੱਟ ਗਏ।
ਉਹ ਜਮਾ ਹੀ ਨਹੀਂ। ਹਾਂ, ਇਹ ਇੱਥੇ ਕਿੱਧਰ ਨੂੰ ਨੇੜੇ ਆਈ ਰਾਉਂਡ ਰਾਉਂਡ ਘੁੰਮੀ ਜਾਂਦਾ ਉਧਰ ਨੂੰ, ਉਧਰ ਨੂੰ ਬਠਿੰਡਾ।
ਬਠਿੰਡੇ ਉਤਰੂਗਾ ਇਹ। ਬਠਿੰਡੇ ਵਾਲਾ ਹੈ, ਬਠਿੰਡੇ ਉਤਰੂਗਾ।
ਇਹ ਛੈਣ ਛਾਉਣੀ ਵਾਲੇ ਆ ਇਹ ਤਾਂ। ਕਹਿੰਦੇ ਆ ਕਿ ਆਹ ਰੋਡ ਹੈ, ਹਰੇ ਬਾਈ ਹਰੇ ਬਾਈ ਹੋ ਗਈ ਕਹਿੰਦੇ ਬਾਬੇ। ਉਹ
ਇੱਧਰ ਤਾਂ ਘੱਟ ਹੀ ਹੈ, ਆਹ ਜਦੋਂ ਸੁੱਕੇ ਪਏ ਆ, ਪਤਾ ਨੀ ਕੁਛ ਛੱਡਤਾ ਹਨਾ ਇਹਨਾਂ ਤੇ।
ਮਿਲਦਾ ਮੈਂ ਫਲ ਪਿਆ ਜਿਹੜੇ ਹਿਸਾਬ ਨਾਲ
ਨਰਮੇ ਨੂੰ ਤਾਂ ਹੁਣ ਫਲ ਪੈਣੀ ਆ।
ਕੱਦ ਤਾਂ ਸਾਰਾ ਦੇਖੋ ਜੇ ਕਰਨਾ ਫਲ ਫਲ ਜਿਹੜਾ ਕਰਮਾਂ ਦਾ ਤਾਂ ਮਿਲ ਹੀ ਜਾਣਾ ਤਾਂ।
ਸਹੀ ਆ,
ਅੱਜ ਝੋਨਾ ਹੁਣ ਦੇਖੀ ਹਰਾ ਇੱਕੋ ਜਿਹਾ ਕਿੱਡਾ ਸੋਹਣਾ ਲੱਗਦਾ।
ਸਾਰੇ ਝੋਨੇ ਆਏ ਹੋ ਗਏ ਹੁਣ ਤਾਂ।
ਮੀਂਹ ਨਾ ਬਣ ਗਈ ਨਾ।
ਉਹ ਜੁੱਤੀ ਤੇ ਮੇਰੀ ਬਾਹਲੀ ਸੋਹਣੀ ਹੋਵੇ, ਐ ਆਈ ਆ ਬੜੀ ਘੈਂਟ।
ਆ
ਤੁਰਨ ਚ ਵੀ ਵਧੀਆ ਸੌਫਟ।
ਹਾਂ ਵਧੀਆ, ਜਮਾ ਪੈਰ ਜਮੀ ਲੱਗਦਾ,
ਹਾਂ, ਮੈਨੂੰ ਪਾਈ ਵੀ ਬਾਹਲੀ ਸੋਹਣੀ।
ਮੈਂ ਵੀ ਡੀ ਮਾਰਟ ਚ ਆ ਕੇ ਹੁਣ ਇਹਦਾ ਹੀ ਨਹੀਂ ਪਤਾ ਕੀ ਕੁਛ ਲੈਣਾ ਇੱਥੋਂ।
ਕੁੱਤੀਆਂ ਆ ਵੇਖੋ ਕਿੰਨਾ ਕਿੰਨਾ
ਭਰ ਜਾਂਦਾ ਮੂਰਤੀਆਂ ਨਾਲ। ਇਹ ਜਿਹੜੇ ਕਰਾਹੂ ਹੁੰਦੇ ਆ, ਕੱਢ ਵੀ ਲੈਂਦੇ, ਕੱਢ ਕੇ ਇਹਨੂੰ ਦੁਬਾਰੇ ਮੀਨਾਕਾਰੀ ਕਰ ਦਿੰਦੇ ਆ।
ਐਂ ਤਾਂ ਨਹੀਂ ਕਰਦੇ।
ਹਮ ਕੱਢਦੇ ਕਿਉਂ ਨੀ, ਉੱਥੇ ਬਥੇਰੀਆਂ ਕੱਢਦੇ ਆ।
ਉਹ ਤਾਂ ਨਾ ਹੀ ਹੁੰਦਾ ਫਿਰ ਹੈ ਇਹੀ ਇਕੱਲੇ ਰੱਖੀ ਬੈਠੇ ਵੇਖੀ ਨਾ।
ਹੂੰ
ਹੁਣ ਤਾਂ ਨਾ ਹੋਰ ਹੋਊਗਾ ਤਾਂ। ਹਾਂ,
ਅੱਗੇ ਨਾ ਉਦੋਂ ਆਏ ਹੁੰਦੇ ਹੁੰਦੇ ਸੀ ਪਹਿਲਾਂ, ਜਦੋਂ ਮੈਂ ਬਠਿੰਡੇ ਰਹਿੰਦਾ ਹੁੰਦਾ, ਚਮਕੌਰ ਨੂੰ ਨਾਲ ਲਿਆ। ਚਮਕੌਰ ਮੈਨੂੰ ਕਿਹਾ ਕਰੇ, ਤੂੰ ਸਾਲਿਆ ਕਹਿੰਦਾ ਕਿੱਥੋਂ ਭਾਲਦਾ ਇਹੋ ਜਿਹਾ ਕੁਛ, ਕਹਿੰਦਾ ਸਾਰੇ ਪ੍ਰੋਗਰਾਮ ਤੈਨੂੰ ਬਠਿੰਡੇ ਦੇ ਪਤਾ ਹੁੰਦੇ ਆ ਵੀ ਕਿੱਥੇ ਕੀ ਚੱਲੀ ਜਾਂਦਾ, ਕਿੱਥੇ ਕੀ ਚੱਲੀ ਜਾਂਦਾ। ਲੈ ਵੀ ਮਿੱਤਰੋ ਪਹੁੰਚ ਗਏ। ਪਹਿਲਾਂ ਧੱਕਾ ਹੋ ਗਿਆ ਸਾਡੇ ਨਾਲ, ਕਲਿੱਪ ਸਟਾਰਟ ਕੀਤਾ ਪਰ ਬਣਿਆ ਹੀ ਨਹੀਂ ਸਾਡਾ, ਪਲੇ ਕਰਨਾ ਹੀ ਭੁੱਲ ਗਏ ਅਸੀਂ।
ਚੰਦ ਮਿੰਟਾਂ ਦੇ ਵਿੱਚ ਅਸੀਂ ਗਿੱਲ ਪੱਤੀ ਪਹੁੰਚ ਜਾਂਗੇ। ਆ ਕੁਰਸੀਆਂ ਜੀਆਂ ਆਪਣੀਆਂ ਆਪਾਂ ਲੈ ਆ ਕੇ ਰੱਖ ਲਈਆਂ ਨਾ, ਬੈਠਿਆ ਕੋਈ ਹੈ ਨਹੀਂ। ਕੱਲ ਮੈਂ ਬੈਠਿਆ ਇੰਨੇ ਟਾਈਮ ਬਾਅਦ।
ਧੁੱਪੇ ਰੱਖਿਆ ਕਰਾਂਗੇ ਹੁਣੇ ਮੂੜੇ ਜੇ ਠੰਡ ਚ ਤਾਂ।
ਤੂੰ ਮੈਨੂੰ ਬਾਅਦ ਚ ਬਹਿ ਜੀ ਪੁੱਤ, ਤੂੰ ਬਾਅਦ ਚ ਬਹਿ ਜੀ। ਇਹਨੂੰ ਬਾਰੀ ਬੰਦ ਕਰਨ ਦੇ,
ਇਹਨੂੰ ਬਹਿ ਜਾਣ ਤੇ ਖੜ ਜਾ ਮਿੰਟ, ਇੱਕ ਝੂਟਾ ਲੈ ਲੈਣ ਦੇ।
ਇਹਨੂੰ ਕਰਨ ਦੇ, ਆਪੇ ਕਰੂਗੀ। ਖੋਲ ਦੇ ਬਾਰੀ, ਖੋਲ ਦੇ
ਉਰੇ ਹੋ ਜਾ।
ਬਾਰੀ, ਬੰਦ ਕਰ ਨੂਰ।
ਬੰਦ ਕਰ ਲੈ ਬਾਰੀ। ਜ਼ੋਰ ਦੀ ਜ਼ੋਰ ਦੀ ਖਿੱਚ ਲੈ।
ਹੋਰ ਕਰ ਬੰਦ, ਖੁੱਲੀ ਪਈ ਆ ਬਾਰੀ ਤਾਂ। ਉਹ ਚੱਲ ਕਰ ਸਟਾਰਟ, ਤੋਰ।
ਜ਼ੋਰ ਜ਼ੋਰ ਦੀ ਖਿੱਚ ਲੈ। ਸਟਾਰਟ ਕਰ ਲੈ, ਸਟਾਰਟ। ਉਹ ਤੋਂ ਨੂਰ, ਉਹ ਤੋਂ ਥੱਲੋਂ ਪੁੱਤ, ਉਹ ਥੱਲੋਂ ਸਟਾਰਟ
ਚਲਾ ਲਾ।
ਮਾਰੀ ਕਾ ਤੇ ਇਧਰ ਬਰਾਂਡੇ 'ਚ ਕਰ ਲੈਂਦੇ ਖੁੱਲੇ ਥਾਂ 'ਤੇ।
ਕਰ। ਐ ਤੋਂ ਸਟਾਰਟ ਕਰ।
ਨਹੀਂ, ਬਰਾਂਡੇ 'ਚ ਕਰ ਲੈਂਦੇ ਵਿੱਚ ਮਾਰੀ ਕਾ ਕੇ।
ਐ ਤੋਂ ਸਟਾਰਟ ਕਰ।
ਓਏ
ਕਰ ਦੇ।
ਚੱਲ ਕਰ ਦੇ,
ਨੱਪ ਦੇ, ਜ਼ੋਰ ਦੀ ਨੱਪ ਦੇ, ਨੱਪ ਦੇ, ਨੱਪ ਦੇ।
ਨੱਪ, ਕਰ ਸਟਾਰਟ। ਓਏ ਚੱਲ ਤੋਰ ਹੁਣ।
ਤੋਰਨੀ ਨਹੀਂ ਆਉਂਦੀ ਸਾਨੂੰ।
ਮੈਨੂੰ ਤਾਂ ਆਏ ਬਹਿੰਦੀ ਨਹੀਂ, ਮੈਨੂੰ ਤਾਂ ਡਰ।
ਓਏ
ਜਾ ਭੱਜ ਜਾ।
ਜਾ ਆ, ਜਾਇਆ ਗਾਂ ਜਾਇਆ।
ਉਹ ਬਾਲ ਚੱਕ ਲਿਆ ਆਪਣੀ।
ਮੀਂਹ ਆ ਗਿਆ, ਮੀਂਹ ਆਇਆ, ਨਾਈ ਕਰ ਲੋ। ਓਏ ਉਰੇ ਆਇਆ, ਮੁੜਿਆ ਮੁੜਿਆ ਮੁੜਿਆ।
ਨਹੀਂ ਨਹੀਂ ਚੱਕਣੀ, ਬਾਲ ਲਿਆਉ, ਚੱਕ ਕੇ ਬਾਲ ਲਿਆਉ।
ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ, ਹੌਲੀ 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 ਹੌਲੀ।
ਇਹ ਤਾਂ ਪੱਬਾਂ ਦੇ ਹੋ ਜਾਂਦੀ ਹੈ ਜਾਣ ਕੇ।
ਲਓ ਚੰਗਾ, ਬਾਏ ਬਾਏ ਕਰਦੇ, ਬਾਏ। ਹੈਲੋ ਕਰ ਲਾ, ਹੈਲੋ। ਓ ਹੋ ਹੋ, ਕਾਹਦੇ ਚ ਵੱਜੀ? ਓਹੋ, ਚੰਗਾ ਹੈਲੋ ਕਰ ਲਾ, ਹੈਲੋ। ਮੇਰੇ ਨਾਲ ਵੀ ਕਰ ਲਾ ਹੈਲੋ। ਚੰਗਾ ਨਾਈ ਕਰਿਆ ਜਾ, ਭੱਜ ਮੀਂਹ ਚ ਨਾਈ ਕਰਿਆ।
ਨੱਚ ਕੇ ਖਾ ਦੇ।
ਓਏ ਵੀਡੀਓ ਬਣਦੀ ਹੈ ਤੇਰੀ, ਤੈਨੂੰ ਪਤਾ ਲੱਗ ਗਿਆ। ਉਹ ਦੇਖੀ ਦੇਖੀ ਦੇਖੀ, ਮੇਰਾ ਸਾਰਾ ਡਿੱਗੀ ਆ।
ਇੱਥੇ ਇੱਥੇ ਸਲਿੱਪ ਕਰਦੀ ਉਹ ਨਹੀਂ।
ਇੱਥੇ ਸਲਿੱਪ ਕਰਦੀ ਆ, ਉੱਥੇ ਨਹੀਂ ਕਰਦੀ। ਇੱਥੇ ਤਾਂ ਇਹ ਜਦੋਂ ਆਉਂਗੀ ਨਾ ਆਏ।
ਫਿਰ ਤਾਂ ਦੋ ਸਾਹ ਵੀ ਭਰੇ ਜਾਂਦੇ।
ਲੈ ਵੀ ਗਵਾਰੇ ਫਲਾਈ। ਓ ਨੂਰ ਇੱਧਰ ਆ, ਦੇਖਾ ਤੇਰਾ ਗਵਾਰਾ ਕਿੱਥੇ ਆ? ਬੁਲਬੁਲਾ ਆ ਚੀ। ਓਏ ਇੱਥੇ ਰੱਖ ਦੇ। ਏ ਉਹ ਚੱਕ, ਆ ਦੇਖ, ਆ ਫਲਾਈ ਜਾਂਦਾ।
ਨਾ ਮੈਂ ਤਾਂ ਗੁਬਾਰੇ ਨਹੀਂ ਇਹ ਤਾਂ ਮੇਰਾ ਗੁਬਾਰਾ ਪੁੱਠੇ ਪੁੱਠੇ ਤੇ ਡਿੱਗਦਾ।
Birthday birthday boy, birthday girl boy. ਆ ਸਾਡਾ ਬਰਥਡੇ ਵਾਲਾ ਮੁੰਡਾ, ਬੋੜਾ ਦੰਦ ਵਾਲਾ।
ਹਾਏ, ਮੈਨੂੰ ਤਾਂ ਦਬਾਅ ਭਰ ਲਿਆ ਜਮੀ।
ਇਹਨੂੰ ਐ ਨੀ ਸਮਝ ਵੀ ਕਿਹੜਾ ਬਣਾ।
ਕਿੱਥੇ ਆ? ਇੱਧਰ ਲਿਆ ਪੰਪ ਸਾਰੇ ਚੱਕ ਕੇ ਆ, ਬੁਲਬੁਲੇ ਉਹ ਵੀ ਲੈ ਕੇ ਆ, ਆਹ ਲੈ ਕੇ ਆ।
ਆ ਤਾਂ ਆ ਮੰਨੂ ਤੇ ਮੈਂ ਲੈ ਕੇ ਜਾਊਂਗੀ। ਤੇਰੇ ਸਿਰ ਤੇ ਤੇ ਆਉਂਦਾ ਹੀ ਨਹੀਂ, ਇਹਦੇ ਮੇਰੇ ਸਿਰ ਤੇ ਆ।
ਇਹਦੇ ਮੂਹਰੇ ਨਹੀਂ ਚੜਨਾ।
ਤੇਰੇ ਤੇ ਗੱਲ 'ਚ ਪਊਗਾ।
ਲੈ
ਮਾਮੀ ਤਾਂ ਇਹ ਵੀ ਸੋਹਣੀ ਲੱਗਦੀ ਆ ਆਹ ਲੈ ਕੇ।
ਮੈਂ ਕਹਿੰਦਾ ਮੈਂ
ਆ ਫੜੀ। ਇੰਨਾ ਮੀਂਹ ਪਾਤਾ ਨਾ ਰੱਬ ਨੇ, ਜਲ ਥਲ ਜਲ ਥਲ ਕਰਤਾ ਕੰਮ ਬਾਬਿਓ। ਹੁਣ ਬਠਿੰਡੇ ਸ਼ਹਿਰ 'ਚ ਦੇਖਦੇ ਆ ਕਿੰਨਾ ਕਾ। ਉਹ ਵੇਖ, ਤੈਨੂੰ ਆਖਿਆ ਨਾ ਜਹਾਜ਼ ਦਾ ਮੂੰਹ ਹੁਣ ਇੱਧਰ ਨੂੰ ਕਰਤਾ ਇਹਨਾਂ ਨੇ, ਪਹਿਲਾਂ ਕਿੱਧਰ ਨੂੰ ਸੀਗਾ, ਉਲਟੇ ਪਾਸੇ ਕਰਤਾ ਜਹਾਜ਼ ਦਾ ਮੂੰਹ ਇਹਨਾਂ ਨੇ।
ਨਹੀਂ, ਪਹਿਲਾਂ ਪਿੱਛੋਂ ਆਏ ਸੀ ਆਪਾਂ, ਜਹਾਜ਼ ਦਾ ਮੂੰਹ ਤਾਂ ਉੱਥੇ ਹੀ ਹੈ।
ਬਠਿੰਡਾ ਸ਼ਹਿਰ welcome. ਅੱਛਾ, ਐਂ ਵੀ ਹੋ ਜਾਂਦਾ, ਮੈਨੂੰ ਪਤਾ ਨਹੀਂ।
ਹੋਰ
ਉੱਥੇ ਤਾਂ ਲੱਭ ਤੇ ਹੋਈ ਹੋਈ ਹੈ, ਇੱਧਰ ਨੂੰ ਬਾਹਲਾ ਹੈ ਪਾਣੀ। ਹਾਂ।
ਨਜਾਇਜ਼ ਪਾਣੀ ਹੋ ਗਿਆ ਉਹ ਨਜਾਇਜ਼।
ਪੁੱਛੋ ਕਰਨੇ ਕਿੱਧਰ ਦੀ ਜਾਵਾਂਗੇ ਆਪਾਂ?
ਤੇ ਪਾਣੀ ਸਿੱਧੇ ਪਰੇ ਦੀ ਹੋ ਜਾਂਦੇ।
ਮੇਨ ਹਾਈਵੇ।
ਕਿੱਧਰ ਦੀ ਲੰਘੇ ਜੇ ਹੁਣ ਲੰਘ ਜਾਂਗੇ?
ਹਾਂ, ਹੁਣ ਵੀ ਜਾ ਜਾਂਦਾ।
ਪਤਾ ਤਾਂ ਉੱਧਰ ਦੀ ਹੋ ਜਾ।
ਲੈ ਲਓ ਫਿਰ ਉਧਰ ਦੀ, ਜੇ ਉਧਰ ਲੱਗਦਾ ਤੁਹਾਨੂੰ ਸਾਫ਼ ਹੋਊਗਾ।
ਉੱਧਰ ਤਾਂ ਸਾਫ਼ ਸੀ, ਉੱਧਰ ਤਾਂ ਇੰਨਾ ਕਿੰਨਾ ਪਿੰਡਾਂ ਇੰਨਾ
ਕਿਉਂਕਿ ਜਿੱਧਰ ਪਿੰਡਾਂ ਵਿੱਚ ਦੀ ਪਾਉਣੀ ਪੈਗੀ ਨਾ, ਘੰਟਾ ਆਪਣਾ ਹੀ ਜਾਊ ਰਾਹ 'ਚ।
ਪਿੰਡਾਂ ਵਾਲਾ ਪਾਣੀ ਔਖਾ ਹੋ ਜਾਂਦਾ। ਹਾਂ।
ਉਧਰਲੇ ਪਾਸੇ ਮੀਂਹ ਜ਼ਿਆਦੇ ਆ। ਐਤਕੀ ਤਾਂ ਜਮੀ ਨਹੀਂ ਤਾਂ ਭੋਰਾ ਵੀ ਨਹੀਂ ਹੈਗਾ। ਕੱਟੋ ਇਹ ਜਦੋਂ
ਆਹ ਕਰ ਬਣੇ।
ਹੈ ਨਹੀਂ ਨਹੀਂ ਨਹੀਂ, ਇੱਥੇ ਤਾਂ ਕੱਢਣੀ ਔਖੀ ਹੋ ਜਾਂਦੀ ਹੈ।
ਇੱਥੇ ਤਾਂ ਨਹੀਂ ਆ, ਉੱਤੇ ਚੜਿਆ ਹੁੰਦਾ ਪਾਣੀ ਇਹਨਾਂ ਦੇ, ਇੰਨਾ ਪਾਣੀ ਨਹੀਂ ਇਹਦੇ। ਇੱਧਰ ਮੀਂਹ ਘੱਟ ਆ, ਮੈਨੂੰ ਐਂ ਲੱਗਦਾ।
ਇਕੱਠਾ ਹੋਈ ਜਾਂਦਾ।
ਨਹੀਂ ਨਹੀਂ, ਮੀਂਹ ਘੱਟ ਆ ਮੰਮੀ, ਆ ਸਾਰਾ ਭਰ ਜਾਂਦਾ।
ਹੈ ਨਹੀਂ।